ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਆਪਾਂ ਉਹਨਾਂ ਬਈ ਕਾਫੀ ਕਮੈਂਟ ਆ ਰਹੇ ਸੀ ਕਿ ਚਾਚੇ ਦੀ ਜੀਰੀ ਦੁਬਾਰਾ ਦਿਖਾਓ। ਅੱਜ ਆਪਾਂ ਤੁਹਾਨੂੰ ਫੇਰ ਚਾਚੇ ਦੀ ਜੀਰੀ ਦਿਖਾਉਣੇ ਆਗੇ। ਆਹ ਦੇਖੋ, ਆਪਣੀ ਚਾਚੀ ਨੂੰ ਨਿਸਰ ਆਈ ਹੁਣ ਤਾਂ, ਬੱਲੀ ਕੱਢਿਆ ਹੀ ਬੱਲੀਆਂ, ਵੈਸੇ ਘੱਟ ਕੱਢੀਆਂ ਨੇ ਨੇ। ਦੇਖੋ ਤੁਸੀਂ, ਜੀਰੀ ਵਧੀਆ ਹੋ ਰਹੀ ਆ। ਆਪਣੇ ਮੌਸਮ ਖਰਾਬ ਹੋ ਰਿਹਾ, ਦੇਖੋ ਮੀਂਹ ਬਹੁਤ ਜ਼ਿਆਦਾ। ਤੁਸੀਂ ਵੀ ਕਮੈਂਟ ਕਰਕੇ ਵੀ ਦੱਸਿਓ ਕਿੱਥੇ ਕਿੱਥੇ ਜ਼ਿਆਦਾ ਮੀਂਹ ਆ। ਆਪਣੇ ਤਾਂ ਬਹੁਤ ਜ਼ਿਆਦਾ ਮੀਂਹ ਆ ਬਈ। ਆਹ ਦੇਖੋ ਚਾਚਾ ਜੀ ਜੀਰੀ ਆਪਣੀ ਨਿਸਰੇ ਪੂਰੀ ਤਿਆਰ ਹੋ ਰਹੀ ਹੈ ਵਧੀਆ। ਆਹ ਦੇਖੋ, ਆਹ ਖੂੰਜਾ ਨਸਰੇ ਹੋਰੇ ਬਾਅਦ ਚ ਡਾਲ ਲਾਏ ਹੋਏ ਨੇ। ਜੀਰੀ ਤਾਂ ਵੈਸੇ ਆਹ ਘੱਟ ਨਿਸਰਿਆ ਹੈਗਾ ਵਾ, ਜਿਵੇਂ ਉਹ ਵਧੀਆ ਨਿਸਰ ਰਿਹਾ ਹੈਗਾ, ਆਹ ਘੱਟ ਨਿਸਰਿਆ ਹੈਗਾ। ਇਹ ਵਿੱਚੋਂ ਵਿੱਚੋਂ ਨਿਸਰਿਆ, ਮਤਲਬ ਸਾਰਾ ਨਹੀਂ ਨਿਸਰਿਆ ਇਹ, ਜਿਵੇਂ ਉਹ ਨਿਸਰ ਰਿਹਾ ਹੈਗਾ। ਦੇਖੋ ਜਿਵੇਂ ਇੱਧਰ ਮੱਕੀ ਬੀਜੀ ਹੋਈ ਸੀ, ਪਛੇਤੀ ਜੀਰੀ ਛੱਬੀ ਹੈਗੀ ਇਹ। ਦੇਖੋ ਉਧਰ ਤਾਂ ਹੁਣ ਪਾਣੀ ਠੀਕ ਹੈਗਾ, ਟੱਕਰ ਲੱਗ ਰਹੀ ਸੀਗੀ ਉਧਰ ਜਿਹੜੀ ਪਹਿਲਾਂ। ਆ ਹੁਣ ਆਪਾਂ ਆਪਣੀ ਜੀਰੀ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਜੀ, ਹਜੇ ਵੀ ਨਹੀਂ, ਮਤਲਬ ਪਤਾ ਨਹੀਂ ਕਿਹੜਾ ਜਾਨਵਰ ਹੈਗਾ, ਐ ਵੱਢ ਵੱਢ ਸਿੱਟ ਦਿੰਦਾ। ਦੇਖੋ ਜੀ ਤੁਹਾਡੇ ਸਾਹਮਣੇ। ਆਹ ਦੇਖੋ, ਆਪਣੀ ਜੀਰੀ ਦਾ ਫੁੱਲ ਨਿਸਰ ਰਹੀ ਵਧੀਆ। ਦੇਖੋ ਤੁਸੀਂ, ਆਹ ਘੱਟ ਨਿਸਰੀ ਤੇ ਇਹ ਵੀ ਨਿਸਰੇ ਹੋਣੇ, ਕਿਉਂਕਿ ਆਪਾਂ ਇਹ 'ਚ ਪੌਦ ਹੋਰ ਲਾਈ ਸੀਗੀ ਆਪਾਂ ਨੇ। ਜਦੋਂ ਆਪਾਂ ਇਹ ਡਾਲ ਲਾਏ ਨੇ ਸਾਰੇ 'ਚ, ਉਦੋਂ ਆਪਾਂ ਪੌਦ ਹੋਰ ਲਾਈ ਸੀਗੀ। ਛੱਬੀ ਦੀ ਉਹ ਹੈਗੀ ਸੀ, ਛੇਤੀ ਬਹੁਤ ਸੀਗੀ ਬੀਜੀ ਆਪਾਂ ਨੇ ਹੈਗੀ ਸੀਗੀ ਪਿਛ ਗੇਤੀ। ਆਹ ਵੀ ਫੁੱਲ ਨਿਸਰਿਆ ਹੁਣ ਤਾਂ ਆਪਣਾ ਵਾ। ਚੌਲੇ ਤੋੜਨ ਆਏ ਹੋਏ ਸੀ ਆਪਾਂ ਖੇਤ। ਉਹ ਚਾਹ ਚਾਚੀ ਜੀ ਦਿਖਾ ਦਈਏ, ਬਹੁਤ ਕਮੈਂਟ ਆ ਰਹੇ ਸੀ ਵੀਰਾਂ ਦੇ। ਆਹ ਦੇਖੋ, ਆਹ ਵਧੀਆ ਨਿਸਰ ਰਿਹਾ ਇਕੱਲਾ ਜਿਹਾ ਆਪਣੇ ਚਾਚੇ ਦਾ। ਦੇਖੋ ਆਖੋ ਗਿੱਲੀ ਹੋ ਰਹੀ ਹੈ ਜੀ, ਮੀਂਹ ਬਹੁਤ ਪੈ ਗਿਆ ਅੱਜ ਆਪਣੇ।
ਹਵਾ ਚੱਲੀ ਜਾਂਦੀ ਹੈ। ਅੱਜ ਆਪਾਂ ਨੇ ਵੀ ਆਪਣੀ ਜੀਰੀ ਸਪਰੇਅ ਕਰਾਉਣੀ ਸੀਗੀ ਕਿ ਮੀਂਹ ਨਾਲ ਜਿਹੜੀ ਸੁੰਡੀ ਸਾਂਡੀ ਸੀ ਉਹ ਝੜ ਗਈ। ਕੱਲ੍ਹ ਨੂੰ ਦੇਖਣਾ ਆਪਾਂ ਸਪਰੇਅ ਕਰਾਈ, ਜੀ ਕੱਲ੍ਹ ਨੂੰ ਕਰਾਵਾਂਗੇ ਤਾਂ ਤੁਹਾਨੂੰ ਦਿਖਾਵਾਂਗੇ ਜਦੋਂ ਆਪਾਂ ਸਪਰੇਅ ਕਰਾਈ। ਆਹ ਦੇਖੋ ਆਪਣੀ ਹਲਦੀ ਹੈਗੀ, ਹੁਣ ਤਾਂ ਵਧੀਆ ਹੋ ਗਈ ਆ। ਦੇਖੋ ਬਹੁਤ ਵੱਡੀ ਹੋ ਰਹੀ ਹੈ ਹੁਣ ਤਾਂ। ਆਹ ਕੱਲਾ ਜਿਹਾ ਵੀ ਫੁੱਲ ਨਿਸਰ ਰਿਹਾ ਹੈਗਾ ਆਪਣਾ। ਆਹ ਦੇਖੋ ਆਪਾਂ ਚੌਲੇ ਤੋੜਨ ਆ ਰਹੇ ਸੀ, ਡੈਡੀ ਜੀ ਚੌਲੇ ਤੋੜਨ ਲੱਗ ਰਹੇ ਨੇ। ਆਹ ਦੇਖੋ ਚੌਲੇ ਐਂ ਜੇ ਕਰਤੇ ਮੀਂਹ ਨੇ। ਆਹ ਦੇਖੋ ਮਚਾ ਜੇ ਦਿੱਤੇ। ਇੱਧਰੋਂ ਆ ਤੋੜ ਲਏ ਕੁਛ ਚੌਲੇ। ਆਹ ਵੀ ਫੁੱਲ ਨਿਸਰ ਰਿਹਾ ਆਪਣਾ ਵਾਹਣ ਦਾ, ਠੇਕੇ ਵਾਲਾ ਵਾਹਣ ਵੀ ਤੁਹਾਨੂੰ ਆਪਾਂ ਕੱਲ੍ਹ ਨੂੰ ਦਿਖਾਵਾਂਗੇ ਐਤਵਾਰ ਦੇ ਵਲੌਗ ਵਿੱਚ। ਆਹ ਦੇਖੋ ਆਪਣੀ ਜੀਰੀ ਦਾ ਫੁੱਲ ਵਧੀਆ ਹੈਗੀ। ਆਹ ਦੇਖੋ, ਆਹ ਦੇਖੋ ਸਾਰੀ ਨਿਸਰ ਰਹੀ ਆਪਾਂ ਉੱਧਰ ਤੱਕ ਹੁਣ ਇਹਨੂੰ। ਆਹ ਆਪਣਾ ਨਾ ਧੁਰ ਤੱਕ ਆ, ਉਹ ਲੰਬਾ ਬੜਾ ਆ ਵੀ ਵਧੀਆ ਨਿਸਰ ਰਿਹਾ ਹੈਗਾ। ਆਹ ਦੇਖੋ ਤਾਂ ਉਰੇ ਤੱਕ ਆਉਣ ਲੱਗ ਗਈ ਜੀ। ਆਪਣੇ ਇੱਧਰ ਕਤੂਰੇ ਨੇ ਅੰਦਰ ਰੱਖੇ ਹੋਏ ਸੀ ਆਪਾਂ ਨੇ, ਆ ਸੀਗੇ। ਦੇਖੋ ਆਪਾਂ ਅੰਦਰ ਕੋਠਾ ਉੱਪਰ ਉਹ ਖੁੱਲ੍ਹਾ ਛੱਡ ਜਾਂਦੇ ਹੈਗੇ। ਆਹ ਆਪਣੇ ਚਾਚੇ ਦਾ ਇੱਧਰਲਾ ਵਾਹਣ ਗਿਆ, ਘੱਟ ਨਿਸਰਿਆ ਉਰੋਂ ਜੇ, ਉਧਰ ਤਾਂ ਵਧੀਆ ਨਿਸਰ ਰਿਹਾ ਹੈਗਾ।
ਆਹ ਦੇਖੋ, ਇੱਧਰ ਦਾ ਫੁੱਲ ਨਿਸਰਿਆ, ਨਿਸਰਿਆ ਹੈਗਾ। ਇੱਕ ਨਾ ਬਈ ਆਪਣੇ ਇੱਧਰ ਆਪਣੇ ਭਾਈ ਨੇ ਆਹ ਜੀ ਲਾਈ ਸੀਗੀ ਪੰਜਾਬ ਨੰਬਰ ਵਨ। ਆ ਦੇਖੋ, ਲਿਆਂਦੀ ਸੀ ਬਈ। ਆਹ ਦੇਖੋ ਤੁਸੀਂ, ਕਿਹਦੇ ਕਿਹਦੇ ਨਾਲ ਬਈ ਇੱਦਾਂ ਹੋਇਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਦੇਖੋ, ਪੰਜਾਬ ਨੰਬਰ ਵਨ ਇੰਨੀ ਛੇਤੀ ਤਾਂ ਵੀਰੇ ਆਉਂਦੀ ਨਹੀਂ ਹੁੰਦੀ। ਆ ਦੇਖੋ ਤੁਸੀਂ, ਥੋੜ੍ਹੇ ਦਿਨਾਂ ਤੱਕ ਆ ਜੂਗੀ ਜੀਰੀ ਇਹ। ਦੇਖੋ, ਕੱਦ ਫੁੱਲ ਹੈਗਾ ਜੀਰੀ ਦਾ, ਹੋਰ ਜੀਰੀ ਇਹਦੇ ਨਾਲ ਦੀ ਨਹੀਂ ਹੈਗੀ। ਆ ਦੇਖੋ ਤੁਸੀਂ, ਕੱਦ ਦੇਖੋ ਤੁਸੀਂ। ਹਾਂਜੀ ਬਾਬੇ, ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।